ਸੋਲਾਂ ਮਾਰਚ ਰਾਤ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਜਿਵੇਂ ਉਮੀਦ ਸੀਗੀ ਮੌਸਮ ਉਸੇ ਤਰ੍ਹਾਂ ਹੀ ਬਣਿਆ ਹੋਇਆ ਹੈ। ਸਵੇਰ ਵੇਲੇ ਤਕਰੀਬਨ ਸਾਰੇ ਹੀ ਖੇਤਰਾਂ ਦੇ ਵਿੱਚ ਧੁੱਪ ਨਿਕਲੀ ਹੋਈ ਹੈ ਤੇ ਮੌਸਮ ਸਾਫ਼ ਹੈ, ਪਰ ਜਿਹੜਾ ਇੱਕ ਲੰਘੇ ਦਿਨ ਸਿਸਟਮ ਬਣਿਆ ਹੋਇਆ ਸੀਗਾ ਉਹਦੇ ਵਿੱਚ ਪਹਾੜਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਅੱਜ ਬਾਅਦ ਦੁਪਹਿਰ ਤੋਂ ਬੱਦਲਵਾਈ ਬਣ ਸਕਦੀ ਹੈ। ਉਸੇ ਤਰ੍ਹਾਂ ਹੀ ਹੋਈ, ਬੱਦਲਵਾਈ ਬਣਨੀ ਸ਼ੁਰੂ ਹੋਈ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨੇ ਛਰਾਟੇ ਉਹ ਕਿਸੇ ਖੇਤਰ ਦੇ ਵਿੱਚ ਵੀ ਲੱਗ ਸਕਦੇ ਹਨ, ਉਹ ਪੁਆਧ ਖੇਤਰ ਵਿੱਚ ਵੀ, ਮਾਝੇ 'ਚ ਵੀ ਅਤੇ ਦੁਆਬੇ ਦੇ ਵਿੱਚ ਵੀ, ਟੁੱਟਵੇਂ ਤੌਰ 'ਤੇ ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ। ਬਾਕੀ ਇਲਾਕਿਆਂ ਦਾ ਮੌਸਮ ਸਾਫ਼ ਹੀ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਟੈਂਪਰੇਚਰ ਦੇ ਵਿੱਚ ਅੱਜ ਥੋੜ੍ਹੀ ਜਿਹੀ ਗਿਰਾਵਟ ਅਜੇ ਵੀ ਦਰਜ ਕੀਤੀ ਗਈ, ਕਿਉਂਕਿ ਕੱਲ੍ਹ ਮੀਂਹ ਪਿਆ ਅਤੇ ਕੁਝ ਕੁ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਦੇਖੀ ਗਈ। ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲੇਗਾ ਅਤੇ ਪੰਜਾਬ, ਹਰਿਆਣਾ, ਰਾਜਸਥਾਨ ਦਾ ਮੌਸਮ ਪੂਰੀ ਤਰ੍ਹਾਂ ਦੇ ਨਾਲ ਸਾਫ਼ ਰਹੇਗਾ। ਹੋਰ ਕੋਈ ਵੀ ਸਿਸਟਮ ਆਉਂਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਹਲਕੀ ਫੁਲਕੀ ਬੱਦਲਵਾਈ ਲਗਾਤਾਰ ਪੰਜਾਬ ਉੱਪਰੋਂ ਦੀ ਗੁਜ਼ਰਦੀ ਰਹੇਗੀ, ਪਰ ਮੀਂਹ ਦੀਆਂ ਸੰਭਾਵਨਾ ਨਾ ਮਾਤਰ ਜਿਹੀਆਂ ਹੀ ਉਹਨਾਂ ਦੇ ਵਿੱਚ ਹੋਣਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਵਾਰ ਜਿਹੜੀ ਗਰਮੀ ਆ ਥੋੜ੍ਹੀ ਜਿਹੀ ਵਧਣ ਦੀ ਸੰਭਾਵਨਾ ਹੈ ਅਤੇ ਕੁਝ ਕੁ ਦਿਨਾਂ ਤੱਕ ਟੈਂਪਰੇਚਰ ਵੀ ਪੈਂਤੀ ਡਿਗਰੀ ਤੱਕ ਪੁੱਜਦਾ ਹੋਇਆ ਇਸ ਮਹੀਨੇ ਤੁਹਾਨੂੰ ਦਿਖਾਈ ਦੇਵੇਗਾ। ਹਿਮਾਚਲ ਦੇ ਵਿੱਚ ਮੀਂਹ ਦਾ ਦੌਰ ਅੱਜ ਵੀ ਦੇਖਿਆ ਜਾਵੇਗਾ, ਹਲਕੇ ਤੋਂ ਦਰਮਿਆਨਾ ਜਿਹਾ।